ਰਸ਼ੀਆ ਨੇ ਆ ਸਿਕੰਦਰ ਮਿਜ਼ਾਈਲ ਤੁਸੀਂ ਪਿੱਛੇ ਦੇਖ ਸਕਦੇ ਆ, ਇਹ ਪੋਲੈਂਡ ਦੇ ਬਾਰਡਰ ਦੇ ਉੱਤੇ ਜਿਹੜੀ ਆ ਇੱਕ ਲਿਆ ਕੇ ਖੜੀ ਕਰ ਦਿੱਤੀ ਆ। ਇਹ ਜਿਹੜੀ ਸਿਕੰਦਰ ਮਿਜ਼ਾਈਲ ਆ, ਇਹਦਾ ਐਮ ਵੇਰੀਐਂਟ ਜਿਹੜਾ ਆ, ਇਹ ਲਿਆ ਕੇ ਇੱਥੇ ਇਹਨਾਂ ਨੇ ਖੜਾ ਕੀਤਾ। ਇਹ ਨਿਊਕਲੀਅਰ ਪਾਵਰਡ ਜਿਹੜਾ ਇਹ ਮਿਜ਼ਾਈਲ ਆ, ਇਹ ਆਪਣੇ ਨਾਲ 500 ਕਿਲੋ ਤੱਕ ਜਿਹੜਾ ਇਹ ਵਾਰਹੈਡ, ਜਿਹਦੇ ਵਿੱਚ ਪਰਮਾਣੂ ਬੰਬ ਵੀ ਹੋ ਸਕਦੇ ਆ, ਉਹ ਨਾਲ ਲੈ ਕੇ ਉੱਡ ਸਕਦੀ ਆ। ਤੇ ਇਹਦੀ ਜਿਹੜੀ ਰੇਂਜ ਆ, ਉਹ 500 ਕਿਲੋਮੀਟਰ ਤੋਂ ਲੈ ਕੇ 2000 ਕਿਲੋਮੀਟਰ ਤੱਕ ਇਹਦੀ ਰੇਂਜ ਆ, ਜਿਹਦੇ ਵਿੱਚ ਪੋਲੈਂਡ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜਿਹੜੇ ਨਾਟੋ ਦੇਸ਼ ਆ, ਉਹ ਰੇਂਜ ਦੇ ਵਿੱਚ ਆਉਂਦੇ ਆ। ਇਹ ਵਾਲੀ ਮਿਜ਼ਾਈਲ ਰਸ਼ੀਆ ਨੇ ਆਹ ਵਾਲਾ ਹਿੱਸਾ ਜਿਹੜਾ ਕਲੇਨਿਨਗ੍ਰੈਂਡ, ਇਹ ਵਾਲਾ ਹਿੱਸਾ ਰਸ਼ੀਆ ਦਾ ਹੀ ਹਿੱਸਾ ਆ, ਤੁਸੀਂ ਇੱਥੋਂ ਦੇਖ ਸਕਦੇ ਆ। ਸੋ ਇੱਥੇ ਲਿਆ ਕੇ ਇਹਨੇ ਜਾਣੀ ਕਿ ਰਸ਼ੀਆ ਨੇ ਇਹ ਮਿਜ਼ਾਈਲ ਜਿਹੜੀ ਆ ਖੜੀ ਕੀਤੀ ਆ, ਜਿਹਦੇ ਨਾਲ ਕਿ ਪੋਲੈਂਡ, ਲਿਥੂਆਨੀਆ, ਲਾਟਵੀਆ ਤੇ ਐਸਟੋਨੀਆ, ਇਹ ਵਾਲੇ ਦੇਸ਼ ਆ ਇੱਥੋਂ ਇਹਦੀ ਰੇਂਜ ਦੇ ਵਿੱਚ ਆ ਚੁੱਕੇ ਆ। ਸੋ ਇਹਦੇ ਹੀ ਖਿਲਾਫ ਜਿਹੜੇ ਆ ਇਹ ਨਾਟੋ ਦੇਸ਼ ਆ, ਉਹਨਾਂ ਨੇ ਵੀ ਜਿਹੜਾ ਇੱਕ ਆਪਣਾ ਆਪਰੇਸ਼ਨ ਆ, ਈਸਟਰਨ ਸੈਂਟਰੀ ਆਪਰੇਸ਼ਨ ਲਾਂਚ ਕੀਤਾ ਆ। ਕੀ ਆ ਇਹ ਪੂਰਾ ਮਾਮਲਾ, ਕਿੱਦਾਂ ਇਹ ਗੱਲ ਇੱਥੇ ਤੱਕ ਪਹੁੰਚੀ ਆ, ਕੀ ਇਹ ਲੜਾਈ ਅੱਗੇ ਲੱਗ ਸਕਦੀ ਆ, ਰਸ਼ੀਆ ਪੁਤਿਨ ਇਦਾਂ ਕਿਉਂ ਚਾਹੁੰਦਾ ਆ, ਇਹ ਸਾਰੀਆਂ ਗੱਲਾਂ ਤੇ ਵਿਸਤਾਰ ਨਾਲ ਚਰਚਾ ਕਰਦੇ ਆ। ਆਜੋ। ਰਸ਼ੀਆ ਤੇ ਯੂਕਰੇਨ ਦੀ ਲੜਾਈ ਫਰਵਰੀ 2022 ਤੋਂ ਸਟਾਰਟ ਆ, 3 ਸਾਲ ਤੋਂ ਵੀ ਉੱਪਰ ਦਾ ਸਮਾਂ ਹੋ ਚੁੱਕਿਆ ਇਹ ਲੜਾਈ ਚੱਲਦੀ ਨੂੰ। ਕਿੱਦਾਂ ਸ਼ੁਰੂ ਹੋਈ, ਇਹਦੇ ਪਿੱਛੇ ਕੀ ਹਿਸਟਰੀ ਆ, ਸਾਰਿਆਂ ਨੂੰ ਇਹਦਾ ਪਤਾ ਹੀ ਆ ਲਗਭਗ, ਹਨਾ। ਸੋ ਇਹ ਜਿਹੜਾ ਰੀਸੈਂਟਲੀ ਜਿਹੜਾ ਇਹ ਐਕਸੀਡੈਂਟ ਹੋਇਆ ਇਸ ਲੜਾਈ ਦੇ ਵਿੱਚ, ਜਿਹਦੀ ਵਜ੍ਹਾ ਕਰਕੇ ਇਹ ਨਾਟੋ ਦੇਸ਼ ਤੇ ਰਸ਼ੀਆ ਦੁਬਾਰਾ ਆਹਮੋ ਸਾਹਮਣੇ ਹੋ ਚੁੱਕੇ ਆ, ਉਹਦਾ ਜਿਹੜਾ ਮੇਨ ਕਾਰਨ ਆ, 9 ਤੇ 10 ਸਤੰਬਰ ਦੀ ਜਿਹੜੀ ਰਾਤ ਸੀਗੀ, 2025 ਦੀ ਗੱਲ ਆ ਇਹ, ਉਹਦੇ ਵਿੱਚ ਰਸ਼ੀਆ ਦੁਆਰਾ ਜਿਹੜੇ ਯੂਕਰੇਨ ਦੇ ਵਿੱਚ ਇਹ ਛੱਡੇ ਗਏ ਸੀਗੇ ਡਰੋਨ, ਉਹਦੇ ਵਿੱਚੋਂ ਕੁਝ ਡਰੋਨ ਜਿਹੜੇ ਸੀਗੇ, 19 ਤੋਂ ਲੈ ਕੇ 23 ਡਰੋਨ, ਉਹ ਪੋਲੈਂਡ ਦੇ ਵਿੱਚ ਅੰਦਰ ਜਾ ਚਲੇ ਗਏ ਜਾਣੀ ਕਿ ਨਾ। ਸੋ ਇਹ ਪੋਲੈਂਡ ਦੀਆਂ ਜਿਹੜੀਆਂ ਉੱਥੇ ਫੋਰਸਾਂ ਸੀਗੀਆਂ, ਉਹਨਾਂ ਨੇ ਜਾਣੀ ਕਿ ਥੱਲੇ ਸਿੱਟੇ, ਇੱਕ ਤਰ੍ਹਾਂ ਦੇ ਨਾਲ ਇਹਨਾਂ ਨੂੰ ਨਸ਼ਟ ਕੀਤਾ। ਆਹ ਸਾਰੇ ਜਿਹੜੇ ਇਹ ਪੁਆਇੰਟ ਆ, ਡਾਟ ਜਿਹਾ ਤੁਸੀਂ ਦੇਖ ਸਕਦੇ ਆ, ਇਹ ਸਾਰਾ ਪੋਲੈਂਡ ਦਾ ਏਰੀਆ ਆ। ਰਸ਼ੀਆ ਤੋਂ ਯੂਕਰੇਨ ਹੁੰਦੇ ਹੁੰਦੇ ਇਹ ਸਾਰੇ ਜਿਹੜੇ ਡਰੋਨ ਸੀਗੇ, ਇਹ ਸਾਰੇ ਪੋਲੈਂਡ ਦੇ ਵਿੱਚ ਚਲੇ ਗਏ। ਤੁਸੀਂ ਦੇਖ ਸਕਦੇ ਆ ਪੋਲੈਂਡ ਦੇ ਅੰਦਰ ਤੱਕ ਇਹ ਡਰੋਨ ਗਏ ਆ ਜਿਹੜੇ ਰਸ਼ੀਆ ਨੇ ਛੱਡੇ ਸੀਗੇ। ਸੋ ਇਸ ਤੋਂ ਇਲਾਵਾ ਜਿਹੜੇ ਹੋਰ ਵੀ ਖਬਰ ਆਈ ਆ, ਇਹਨਾਂ ਨੇ ਜਿਹੜੇ ਡਰੋਨ ਸੀਗੇ ਉਹ ਰੋਮਾਨੀਆ ਦੇ ਵਿੱਚ ਵੀ ਗਏ ਆ। ਇਹ ਰੋਮਾਨੀਆ ਨੇ ਵੀ ਇਹ ਚੀਜ਼ ਨੋਟ ਕੀਤੀ ਆ। ਜੇ ਮੈਂ ਦੱਸਦਾ ਤੇ ਰੋਮਾਨੀਆ ਤੇ ਜਿਹੜਾ ਇਹ ਪੋਲੈਂਡ ਆ, ਦੋਨੋਂ ਹੀ ਨਾਟੋ ਦੇਸ਼ਾਂ ਦੇ ਮੈਂਬਰ ਆ। ਨਾਟੋ ਦੇਸ਼ਾਂ ਦੇ ਵਿੱਚ ਕੀ ਆ, ਇਹ ਯੂਰਪ ਦੇ 32 ਦੇਸ਼ ਆ। ਨਾਟੋ ਦੇਸ਼ਾਂ ਦਾ ਜਿਹੜਾ ਆਰਟੀਕਲ 5 ਆ, ਉਹਦੇ ਅਨੁਸਾਰ ਜੇਕਰ ਕੋਈ ਵੀ ਦੇਸ਼ ਨਾਟੋ ਦੇਸ਼ਾਂ ਦੇ ਕੋਈ ਵੀ ਜਿਹੜੇ ਮੈਂਬਰ ਦੇਸ਼ ਦੇ ਉੱਤੇ ਹਮਲਾ ਕਰਦਾ, ਤਾਂ ਬਾਕੀ ਸਾਰੇ ਨਾਟੋ ਦੇਸ਼ ਉਹਦੇ ਤੇ ਮਿਲ ਕੇ ਹਮਲਾ ਕਰੂਗੇ। ਸੋ ਇਹ ਵਾਲੇ ਜਿਹੜੇ ਡਰੋਨ ਸੀਗੇ, ਉਹਨਾਂ ਨੂੰ ਇੱਕ ਤਰ੍ਹਾਂ ਦੇ ਨਾਲ ਇਹ ਨਾਟੋ ਦੇਸ਼ ਆ, ਉਹ ਆਪਣੇ ਉੱਤੇ ਅਟੈਕ ਮੰਨ ਰਹੇ ਆ। ਇਸ ਲਈ ਹੀ ਇਹ ਜਿਹੜੇ ਨਾਟੋ ਦੇਸ਼ ਆ, ਉਹਨਾਂ ਨੇ ਇੱਕ ਆਪਰੇਸ਼ਨ, ਈਸਟਰਨ ਸੈਂਟਰੀ ਆਪਰੇਸ਼ਨ, ਉਹ ਲਾਂਚ ਕਰ ਦਿੱਤਾ ਆ। ਹੁਣ ਜਿਹੜੇ ਇਹ ਨਾਟੋ ਦੇਸ਼ ਆ, ਉਹ ਵੀ ਜਿਹੜੇ ਇਹ ਦੇਸ਼ ਆ, ਐਸਟੋਨੀਆ, ਲਾਟਵੀਆ, ਲਿਥੂਆਨੀਆ, ਪੋਲੈਂਡ, ਇਹ ਹੰਗਰੀ, ਰੋਮਾਨੀਆ, ਬੁਲਗਾਰੀਆ ਤੱਕ ਜਿਹੜੇ ਇਹ ਆਪਣੇ ਸਾਰੇ ਹੀ ਇੱਥੇ ਜਿਹੜੇ ਇਹ ਇੱਕ ਤਰ੍ਹਾਂ ਦੇ ਨਾਲ ਮਿਲਟਰੀ ਤੇ ਆਪਣੇ ਜਿਹੜੇ ਜੰਗੀ ਜਹਾਜ਼ ਆ ਜਾਂ ਹੋਰ ਜਿਹੜੇ ਡਰੋਨਾਂ ਨੂੰ ਸਿੱਟਣ ਵਾਲੇ ਸਿਸਟਮ ਆ, ਉਹ ਇੱਥੇ ਸਾਰੇ ਇਹ ਮਤਲਬ ਕਿ ਫਿੱਟ ਕਰੂਗੇ। ਇਹ ਸਾਰੇ ਨਾਟੋ ਦੇਸ਼ ਮਿਲ ਕੇ ਜਿਹੜੇ ਵੀ ਬਾਰਡਰ ਇਹ ਬੇਲਾਰੂਸ ਨਾਲ ਲੱਗਦੇ ਆ, ਯੂਕਰੇਨ ਨਾਲ ਲੱਗਦੇ ਆ ਜਾਂ ਰਸ਼ੀਆ ਦੇ ਨਾਲ ਲੱਗਦੇ ਆ, ਉਹਨਾਂ ਦੇ ਉੱਤੇ ਇਹ ਜਾਣੀ ਕਿ ਰੱਖਿਆ ਕਰੂਗੇ, ਸਾਰੇ ਥੋੜਾ ਥੋੜਾ ਹਿੱਸਾ ਪਾਊਗੇ। ਜਿੱਦਾਂ ਇਹ ਡੈਨਮਾਰਕ ਵਾਲੇ ਕਹਿੰਦੇ ਆ ਕਿ ਅਸੀਂ ਦੋ ਜਿਹੜੇ ਆ F-16 fighter jet ਦਵਾਂਗੇ, ਇੱਕ ਫੈਰੀਗੇਟ ਦਵਾਂਗੇ। ਇਸੇ ਤਰ੍ਹਾਂ ਜਿਹੜੇ ਹੈਗੇ ਆ ਇਹ ਫਰਾਂਸ ਵਾਲੇ, ਉਹ ਕਹਿੰਦੇ ਤਿੰਨ ਰਾਫੇਲ ਜਿਹੜੇ ਆ ਫਾਈਟਰ ਜੈਟ ਮਤਲਬ ਕਿ ਆਪਾਂ ਉੱਥੇ ਲਾਵਾਂਗੇ। ਜਰਮਨੀ ਵਾਲੇ ਚਾਰ ਜਿਹੜੇ ਆ ਯੂਰੋ ਫਾਈਟਰ ਜੈਟ ਉੱਥੇ ਲਾਊਗੇ ਤੇ ਇਹ ਰਡਾਰ ਲਾਊਗੇ, ਏਅਰ ਡਿਫੈਂਸ ਸਿਸਟਮ ਵੀ ਉੱਥੇ ਲਾਊਗੇ, ਹਨਾ। ਇਸੇ ਤਰ੍ਹਾਂ ਯੂਕੇ ਵਾਲੇ ਏਅਰ ਪੁਲਿਸਿੰਗ ਫੋਰਸਸ ਜਿਹੜੀਆਂ ਆ, ਉਹ ਉੱਥੇ ਅਪਲਾਈ ਕਰੂਗੇ। ਇਸੇ ਤਰ੍ਹਾਂ ਜਿਹੜੇ ਕੋਈ ਹੋਰ ਦੇਸ਼ ਹੈਗੇ ਆ, ਜਿੱਦਾਂ ਡੱਚ ਫਾਈਟਰ ਜਿਹੜੇ ਆ ਉੱਥੇ ਲਾਊਗੇ, ਇਟਲੀ ਤੋਂ ਜਿਹੜਾ ਏਅਰ ਰਿਫਿਊਲਿੰਗ ਇਹ ਸਪੋਰਟ ਸਿਸਟਮ ਆ, ਉਹ ਉੱਥੇ ਲਾਇਆ ਜਾਊਗਾ। ਸੋ ਇਸ ਤਰ੍ਹਾਂ ਦੇ ਨਾਲ ਰਸ਼ੀਆ ਤੇ ਇਹ ਨਾਟੋ ਦੇਸ਼ ਆਹਮੋ ਸਾਹਮਣੇ ਇਸ ਵੇਲੇ ਆ ਚੁੱਕੇ ਆ। ਲੜਾਈ ਚੱਲਦੀ ਹੈ ਯੂਕਰੇਨ ਦੇ ਨਾਲ ਰਸ਼ੀਆ ਦੀ, ਉਹਨੂੰ 3 ਸਾਲ ਹੋ ਚੁੱਕੇ ਆ। ਸੋ 3 ਸਾਲ ਤੋਂ ਵੀ ਵਾਧੂ ਸਮਾਂ ਹੋ ਚੁੱਕਿਆ। ਸੋ 3 ਸਾਲਾਂ ਦੇ ਵਿੱਚ ਤਾਂ ਇੱਥੇ ਇਹ ਜਿਹੜੇ ਕੋਈ ਵੀ ਡਰੋਨ ਸੀਗਾ, ਉਹ ਜਿਹੜੇ ਪੋਲੈਂਡ ਦੀ ਜਿਹੜੀ ਸਰਜ਼ਮੀਨ ਸੀਗੀ ਉਹਦੇ ਉੱਤੇ ਗਏ ਨਹੀਂ, ਨਾ ਹੀ ਰੋਮਾਨੀਆ ਦੇ ਵਿੱਚ ਗਏ। ਹੁਣ ਹੀ ਕਿਉਂ ਗਏ ਆ? ਇਹਦੇ ਪਿੱਛੇ ਬਹੁਤ ਸਾਰੇ ਜਿਹੜੇ ਜੰਗ ਨੀਤੀ ਵਾਲੇ ਲੋਕ ਆ, ਉਹ ਕਾਰਨ ਲੱਭਦੇ ਆ। ਸੋ ਇਹ ਜਿਹੜਾ ਪੁਤਿਨ ਆ, ਬੜਾ ਹੀ ਦਿਮਾਗੀ ਬੰਦਾ ਆ। ਉਹਨੇ ਜਾਣ ਬੁੱਝ ਕੇ, ਦੱਸਿਆ ਜਾ ਰਿਹਾ, ਇਹ ਜਿਹੜੇ ਇਹ ਡਰੋਨ ਆ ਇਹਨਾਂ ਦੇਸ਼ਾਂ ਦੇ ਵਿੱਚ ਭੇਜੇ ਆ, ਤਾਂ ਜੋ ਜਿਹੜੇ ਇਹ ਦੇਸ਼ ਆ ਇਹਦੇ ਖਿਲਾਫ, ਜਾਣੀ ਕਿ ਰਸ਼ੀਆ ਦੇ ਖਿਲਾਫ ਕੋਈ ਐਕਸ਼ਨ ਲੈਣ, ਤਾਂ ਜੋ ਜਿਹੜਾ ਇਹ ਰਸ਼ੀਆ ਆ ਇੱਕ ਨਵਾਂ ਮੋਰਚਾ, ਇੱਕ ਨਵਾਂ ਜਿਹੜਾ ਇਹ ਜਾਣੀ ਕਿ ਜੰਗ ਵਾਲੀ ਇਹ ਜਗ੍ਹਾ ਉਹ ਖੋਲ੍ਹ ਸਕੇ। ਕਿੱਥੋਂ ਖੋਲੂਗਾ? ਆਹ ਵਾਲੀ ਜਿਹੜੀ ਜਗ੍ਹਾ ਹੈ ਕਲਿਨਿਨਗਰਾਡ, ਇਹ ਵਾਲੀ ਰਸ਼ੀਆ ਦੀ ਜਗ੍ਹਾ ਆ। ਇੱਥੇ ਹੀ ਇਸ ਵੇਲੇ ਬੇਲਾਰੂਸ, ਬੇਲਾਰੂਸ ਜੇ ਮੈਂ ਦੱਸਦਾ ਤਾਂ ਰਸ਼ੀਆ ਦਾ ਬਹੁਤ ਹੀ ਵਧੀਆ ਮਿੱਤਰ ਆ। ਇੱਥੇ ਜਿਹੜਾ ਡਿਕਟੇਟਰ ਆ, ਰਸ਼ੀਆ ਨੂੰ ਪੂਰੀ ਸਪੋਰਟ ਕਰਦਾ ਹੈ ਨਾ। ਸੋ ਰਸ਼ੀਆ ਤੇ ਬੇਲਾਰੂਸ ਦੀ ਜਿਹੜੀਆਂ ਫੌਜਾਂ ਇਹ ਵਾਲੀ ਜਗ੍ਹਾ ਦੇ ਉੱਤੇ ਇਸ ਵੇਲੇ ਜਿਹੜੀ ਜੰਗੀ ਰਿਹਰਸਲ ਕਰ ਰਹੀਆਂ। ਸੋ ਜੰਗੀ ਰਿਹਰਸਲ ਤਾਂ ਕਰ ਹੀ ਰਹੀਆਂ, ਨਾਲ ਹੀ ਨਾਲ ਉਹ ਇੱਕ ਤਰ੍ਹਾਂ ਦੇ ਨਾਲ ਪਰਮਾਣੂ ਹਮਲੇ ਦੀ ਜਿਹੜੀ ਇੱਕ ਰਿਹਰਸਲ ਆ, ਉਹ ਪਹਿਲੀ ਵਾਰੀ ਕਰ ਰਹੀਆਂ। ਜੇ ਗੱਲ ਕਰਾਂ ਤਾਂ ਜਦ ਦੀ ਲੜਾਈ ਲੱਗੀ ਆ ਰਸ਼ੀਆ ਦੀ, ਉਹਨੇ ਇਹ ਕੋਈ ਵੀ ਇਦਾਂ ਦੀ ਜਿਹੜੀ ਆਰਮੀ ਡਰਿਲ ਸੀਗੀ ਉਹ ਕੀਤੀ ਨਹੀਂ, ਕਿਉਂਕਿ ਉਹਨਾਂ ਦੀ ਜਿਹੜੀ ਆਰਮੀ ਆ ਉਹ ਪਹਿਲਾਂ ਹੀ ਯੂਕਰੇਨ ਦੇ ਵਿੱਚ ਬਿਜ਼ੀ ਆ, ਉਹ ਲੜਾਈ ਲੜ ਰਹੀ ਆ, ਹਨਾ। ਸੋ ਇਸੇ ਹੀ ਤਰ੍ਹਾਂ ਜਦੋਂ ਯੂਕਰੇਨ ਦੇ ਉੱਤੇ ਹਮਲਾ ਕਰਨਾ ਸੀ ਉਹਨਾਂ ਨੇ ਫਰਵਰੀ ਵਿੱਚ 2022 ਦੇ ਵਿੱਚ, ਉਦੋਂ ਵੀ ਇਹਨਾਂ ਨੇ ਬੇਲਾਰੂਸ ਤੇ ਜਿਹੜੇ ਰਸ਼ੀਆ ਵਾਲਿਆਂ ਨੇ ਆਪਣੀ ਜਿਹੜੀ ਜੰਗੀ ਡਰਿਲ ਸੀਗੀ ਉਹ ਇਸ ਵਾਲੀ ਜਗ੍ਹਾ ਦੇ ਉੱਤੇ, ਜਿੱਥੋਂ ਵੀ ਇਹ ਜਾਣੀ ਕਿ ਯੂਕਰੇਨ ਦਾ ਬਾਰਡਰ ਪੈਂਦਾ ਸੀਗਾ, ਉੱਥੇ ਹੀ ਕਰਦੇ ਸੀਗੇ। ਸੋ ਜੰਗੀ ਡਰਿਲ ਕਰਦੇ ਕਰਦੇ ਹੀ ਇਹਨਾਂ ਨੇ ਹਮਲਾ ਉੱਥੇ ਸ਼ੁਰੂ ਕਰ ਦਿੱਤਾ ਸੀਗਾ। ਸੋ ਇਸ ਲਈ ਹੀ ਹੁਣ ਜਿਹੜਾ ਇਹ ਮਤਲਬ ਕਿ ਖਦਸ਼ਾ ਪ੍ਰਗਟਾਇਆ ਜਾ ਰਿਹਾ, ਕਿਉਂਕਿ ਇਹ ਵਾਲੀ ਜਗ੍ਹਾ ਬੜੀ ਮਹੱਤਵਪੂਰਨ ਆ, ਤੁਸੀਂ ਆਪ ਦੇਖ ਸਕਦੇ ਆ ਨਾ, ਇਹ ਕਲਿਨਿਨਗਰਾਡ, ਇਹ ਵਾਲੀ ਜਗ੍ਹਾ ਰਸ਼ੀਆ ਦਾ ਹੀ ਇੱਕ ਸ਼ਹਿਰ ਆ ਤੇ ਇਹ ਵਾਲਾ ਸ਼ਹਿਰ ਰਸ਼ੀਆ ਤੋਂ ਥੋੜਾ ਦੂਰ ਆ ਤੇ ਇਹਦੇ ਲਾਗੇ ਹੀ ਪੋਲੈਂਡ ਪੈਂਦਾ ਹੈ, ਲਿਥੂਨੀਆ ਪੈਂਦਾ ਹੈ, ਐਸਟੋਨੀਆ ਪੈਂਦਾ ਹੈ ਤੇ ਲਾਟਵੀਆ ਪੈਂਦਾ ਹੈ। ਇੱਥੇ ਜਾਣੀ ਕਿ ਨਾਟੋ ਦੇਸ਼ ਇਹਦੀ ਰੇਂਜ ਦੇ ਵਿੱਚ ਹੈਗੇ ਆ। ਸੋ ਇਸ ਲਈ ਹੀ ਇਸ ਵੇਲੇ ਜਿਹੜਾ ਆ ਇਹ ਸਾਰੇ ਨਾਟੋ ਦੇਸ਼ ਉਹ ਚੁਕੰਨੇ ਹੋ ਚੁੱਕੇ ਆ। ਬਹੁਤ ਸਾਰੀਆਂ ਮੀਡੀਆ ਰਿਪੋਰਟਾਂ ਦੇ ਮੁਤਾਬਕ ਜਿਹੜੀ ਇੰਡੀਅਨ ਆਰਮੀ ਆ, ਉਹ ਵੀ ਇਸ ਵੇਲੇ ਜਿਹੜੀ ਇਹ ਬੇਲਾਰੂਸ ਤੇ ਰਸ਼ੀਆ ਦੀ ਜਿਹੜੀ ਫੌਜੀ ਡਰਿਲ ਹੋ ਰਹੀ ਆ, ਉਹਦੇ ਵਿੱਚ ਹਿੱਸਾ ਲੈ ਰਹੀ ਆ। ਤੇ ਇਹ ਜਿਹੜੀ ਫੌਜੀ ਡਰਿਲ ਹੋ ਰਹੀ ਆ, ਇਹਦਾ ਨਾਮ ਆ ਜ਼ਪਾਡ 2025। ਉਹ ਇੰਡੀਆ ਦੇ ਹਿੱਸਾ ਲੈਣ ਦੇ ਨਾਲ ਜਿਹੜੀ ਇਹ ਇੰਡੀਆ ਤੇ ਅਮਰੀਕਾ ਦੇ ਵਿੱਚ ਜਿਹੜੀ ਨਫ਼ਰਤ ਜਾਂ ਜਿਹੜੀ ਇਸ ਵੇਲੇ ਲਾਗ ਡਾਟ ਚੱਲ ਰਹੀ ਆ, ਉਹਨੂੰ ਹੋਰ ਬੜ੍ਹਾਵਾ ਮਿਲ ਸਕਦਾ ਆ। ਪੁਤਿਨ ਸੀਗਾ, ਉਹਨੂੰ ਇਹ ਪਤਾ ਲੱਗ ਗਿਆ ਸੀ ਕਿ ਇਹ ਵਾਲੀ ਗੱਲ ਜਿਹੜੀ ਮੇਰੀ ਬਣ ਨਹੀਂ ਰਹੀ, ਉਹ ਹੋਰ ਜਿਹੜੇ ਆ ਇਹ ਏਰੀਏ ਹੈਗੇ ਉਹ ਕੈਪਚਰ ਤਾਂ ਕਰ ਸਕਦਾ ਆ, ਪਰ ਯੂਕਰੇਨ ਨੂੰ ਜਿਹੜਾ ਪਿੱਛੋਂ ਸਪੋਰਟ ਦਿੱਤੀ ਜਾ ਰਹੀ ਆ, ਇਹ ਹਥਿਆਰ ਦਿੱਤੇ ਜਾ ਰਹੇ ਆ ਜਾਂ ਪੈਸਾ ਦਿੱਤਾ ਜਾ ਰਿਹਾ, ਉਹ ਨਾਟੋ ਦੇਸ਼ ਤੇ ਅਮਰੀਕਾ ਵਾਲੇ ਕਰ ਰਹੇ ਆ। ਸੋ ਇਹ ਪੁਤਿਨ ਨੂੰ ਲੱਗਦਾ ਸੀ ਜੇਕਰ ਮੈਂ ਇੱਕ ਮੋਰਚਾ ਹੋਰ ਖੋਲ੍ਹਦਾ ਇਹ ਨਾਟੋ ਦੇਸ਼ਾਂ ਦੇ ਖਿਲਾਫ, ਜੇਕਰ ਮੈਂ ਇੱਥੋਂ ਪੋਲੈਂਡ ਦੇ ਖਿਲਾਫ ਖੋਲ੍ਹਦਾ ਜਾਂ ਇਹ ਲਿਥੂਨੀਆ ਜਿਹੜਾ ਨਾਟੋ ਦੇਸ਼ ਹੈਗੇ ਆ, ਇਹਨਾਂ ਦੇ ਖਿਲਾਫ ਜੇਕਰ ਇੱਕ ਹੋਰ ਲੜਾਈ ਵਾਲਾ ਮੋਰਚਾ ਖੋਲ੍ਹਦਾ ਤਾਂ ਇਹ ਜਿਹੜੇ ਨਾਟੋ ਦੇਸ਼ ਆ ਇੱਧਰ ਬਿਜ਼ੀ ਹੋ ਸਕਦੇ ਆ। ਸੋ ਜਿਹੜੀ ਹੈਲਪ ਇੱਧਰ ਦਿੱਤੀ ਜਾ ਰਹੀ ਸੀ ਯੂਕਰੇਨ ਨੂੰ, ਉਹ ਸ਼ਾਇਦ ਘਟ ਜਾਵੇ। ਸੋ ਜਿਹੜੇ ਜਾਣਕਾਰ ਆ ਉਹ ਇਸ ਤਰ੍ਹਾਂ ਦੱਸ ਰਿਹਾ ਕਿ ਪੁਤਿਨ ਇਸ ਤਰ੍ਹਾਂ ਸ਼ਾਇਦ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕਰ ਸਕਦਾ ਆ ਤੇ ਇਹ ਵਾਲੇ ਏਰੀਏ ਦੇ ਉੱਤੋਂ ਇਹ ਪੋਲੈਂਡ ਦੇ ਵਿੱਚ ਜਾਂ ਹੋਰ ਜਿਹੜੇ ਨਾਟੋ ਦੇਸ਼ ਆ ਉਹਨਾਂ ਦੇ ਉੱਤੇ ਹਮਲਾ ਕਰ ਸਕਦਾ ਆ, ਜਿਸ ਹਿਸਾਬ ਨਾਲ ਇੱਥੇ ਇਸ ਵੇਲੇ ਜੰਗੀ ਡਰਿਲ ਚੱਲ ਰਹੀ ਆ। ਰਸ਼ੀਆ ਨੂੰ ਝੁਕਾਉਣ ਦੇ ਲਈ ਅਮਰੀਕਾ ਨੇ ਜਾਂ ਕਹਿ ਲਓ ਕਿ ਟਰੰਪ ਨੇ ਪੂਰਾ ਜ਼ੋਰ ਲਾ ਲਿਆ। ਬਹੁਤ ਸਾਰੇ ਸੈਂਕਸ਼ਨ ਜਾਂ ਕਹਿ ਲਓ ਕਿ ਪਾਬੰਦੀਆਂ ਉਹਦੇ ਤੇ ਵੀ, ਜਿਹੜੇ ਸਹਿਯੋਗੀ ਦੇਸ਼ ਉਹਦੇ ਤੋਂ ਤੇਲ ਵਗੈਰਾ ਜਾਂ ਹੋਰ ਵਪਾਰ ਕਰਦੇ ਸੀਗੇ, ਉਹਨਾਂ ਤੇ ਵੀ ਲਗਾਈਆਂ ਜਾ ਰਹੀਆਂ। ਸੋ ਰਸ਼ੀਆ ਨੂੰ ਵੀ ਇਸ ਵੇਲੇ ਇਹ ਚੀਜ਼ ਦਾ ਪਤਾ ਲੱਗ ਚੁੱਕਿਆ, ਆਲਰੇਡੀ 3 ਸਾਲ ਉਹਨਾਂ ਨੂੰ ਹੋ ਚੁੱਕੇ ਆ ਯੂਕਰੇਨ ਦੇ ਨਾਲ ਲੜਾਈ ਲੜਦੇ ਹੋਏ। ਪੁਤਿਨ ਵੀ ਇਹ ਚਾਹੁੰਦਾ ਹੈ ਕਿ ਹੁਣ ਜਿਹੜੀ ਇਹ ਲੜਾਈ ਆ, ਇਹਦਾ ਕਿਸੇ ਨਾ ਕਿਸੇ ਤਰ੍ਹਾਂ ਇਹ ਅੰਤ ਕੀਤਾ ਜਾ ਸਕੇ। ਬਹੁਤ ਸਾਰਾ ਏਰੀਆ ਉਹਨਾਂ ਨੇ ਯੂਕਰੇਨ ਦਾ ਆਲਰੇਡੀ ਕੈਪਚਰ ਕਰ ਚੁੱਕਿਆ ਹੈ, ਲੱਤ ਪਹਿਲਾਂ ਹੀ ਰਸ਼ੀਆ ਦੀ ਉੱਪਰ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵਾਂ ਜਿਹੜਾ ਇਹ ਬਾਰਡਰ ਲੜਾਈ ਲਈ ਖੋਲ੍ਹ ਕੇ ਇਹ ਹੋਰ ਜ਼ਿਆਦਾ ਮਜਬੂਰ ਕਰ ਸਕਦਾ ਆ। ਜੇ ਮੈਂ ਗੱਲ ਕਰਾਂ ਤਾਂ ਰਸ਼ੀਆ ਦੀਆਂ ਜਿਹੜੀਆਂ ਫੌਜਾਂ ਆ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਸੈਨਿਕ ਆ, ਉਹ ਨਾਰਥ ਕੋਰੀਆ ਦਾ ਜਿਹੜਾ ਉਹ ਡਿਕਟੇਟਰ ਹੈਗਾ ਆ ਨਾ, ਉਹਦੇ ਵੀ ਇਸ ਵੇਲੇ ਲੜ ਰਹੇ ਆ। ਤੇ ਕਈ ਵਾਰੀ ਤੇ ਕਈ ਵਿੱਚ ਖਬਰਾਂ ਆ ਰਹੀਆਂ ਕਿ ਚਾਈਨਾ ਦੇ ਜਿਹੜੇ ਆਰਮੀ ਵਾਲੇ ਫੌਜੀ ਆ, ਉਹ ਵੀ ਲੜ ਰਹੇ ਆ। ਤੇ ਮੈਂ ਤੁਹਾਨੂੰ ਦੱਸਦਾ, ਬਹੁਤ ਸਾਰੇ ਭਾਰਤ ਦੇ ਬੰਦੇ ਵੀ ਜਿਹੜੇ ਹੈਗੇ ਆ, ਇੱਥੋਂ ਇਹ ਵੀਜ਼ੇ ਵਗੈਰਾ ਵਰਕ ਵਾਲੇ ਲਗਾ ਕੇ ਰਸ਼ੀਆ ਗਏ ਸੀਗੇ, ਉਹ ਵੀ ਉੱਥੇ ਫਸੇ ਹੋਏ ਆ। ਸੋ ਬਹੁਤ ਸਾਰੇ ਜਿਹੜੇ ਏਜੰਟ ਹੈਗੇ ਆ ਇੰਡੀਆ ਦੇ ਵਿੱਚ ਵੀ ਇਸ ਵੇਲੇ ਠੱਗਣ ਨੂੰ ਬੈਠੇ ਹੋਏ ਆ। ਬਹੁਤ ਸਾਰੇ ਨੌਜਵਾਨਾਂ ਨੂੰ ਵਰਕ ਪਰਮਿਟ ਦਾ ਕਹਿ ਕੇ ਰਸ਼ੀਆ ਭੇਜ ਰਹੇ ਆ ਤੇ ਉੱਥੇ ਕਈ ਵਾਰੀ ਸਿਖਲਾਈ ਤੋਂ ਬਿਨਾਂ ਹੀ ਬਹੁਤ ਸਾਰੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਬਾਰਡਰ ਦੇ ਉੱਤੇ ਭੇਜਿਆ ਜਾ ਰਿਹਾ। ਇਹ ਰਸ਼ੀਆ ਦੀ ਤਰਫ ਤੋਂ ਵੀ ਇਦਾਂ ਹੋ ਰਿਹਾ ਤੇ ਯੂਕਰੇਨ ਦੇ ਵਿੱਚ ਵੀ ਇਸ ਵੇਲੇ ਭੇਜਿਆ ਜਾ ਰਿਹਾ। ਇਹ ਜਿਹੜੀ ਲੜਾਈ ਆ 3 ਸਾਲ ਤੋਂ ਚੱਲਦੀ ਆ ਰਹੀ ਆ, ਇਹਦੇ ਵਿੱਚ ਰਸ਼ੀਆ ਦੇ ਵੀ ਹਜ਼ਾਰਾਂ ਲੱਖਾਂ ਜਿਹੜੇ ਸੈਨਿਕ ਆ ਉਹ ਮਰੇ ਆ ਤੇ ਯੂਕਰੇਨ ਦੇ ਵੀ ਮਰੇ ਆ। ਸੋ ਜਿਹੜੀ ਤੋੜ ਆ ਬੰਦਿਆਂ ਦੀ ਦੋਨੋਂ ਪਾਸੇ ਆ। ਸੋ ਜਿਹੜੇ ਆਪਣੇ ਪੰਜਾਬ ਦੇ ਵੀ ਜਾਂ ਇੰਡੀਆ ਦੇ ਕੋਈ ਨੌਜਵਾਨ ਹੈਗੇ ਆ, ਉਹ ਵੀ ਹੁਸ਼ਿਆਰ ਰਹਿਣ। ਐਦਾਂ ਦੇ ਜਿਹੜੇ ਏਜੰਟ ਆ ਇਸ ਵੇਲੇ ਫਸਾ ਫਸਾ ਕੇ ਇੱਥੇ ਨੌਜਵਾਨਾਂ ਨੂੰ ਭੇਜ ਰਹੇ ਆ। ਇਹ ਪੁਤਿਨ ਨੇ ਜਿਹੜੇ ਵੀ ਇਹ ਇੱਥੇ ਭੇਜੇ ਸੀਗੇ ਡਰੋਨ ਪੋਲੈਂਡ ਜਾਂ ਰੋਮਾਨੀਆ ਦੇ ਵਿੱਚ ਭੇਜੇ, ਉਹ ਜਾਣ ਬੁੱਝ ਕੇ ਹੀ ਭੇਜੇ ਆ। ਉਹ ਕਹਿੰਦਾ ਹੈ ਕਿ ਹੁਣ ਮੈਂ ਭੇਜ ਤਾਂ ਦਿੱਤੇ ਆ, ਇਹ ਪਹਿਲ ਕਰਨ ਤੇ ਮੈਂ ਇੱਕ ਨਵਾਂ ਮੋਰਚਾ ਜਿਹੜਾ ਲੜਾਈ ਦਾ ਉਹ ਖੋਲ੍ਹ ਦਿਆਂ, ਇਹਨਾਂ ਦੇ ਉੱਤੇ ਹੋਰ ਬਰਡਨ ਪਾਵਾਂ, ਕਿਉਂਕਿ ਬਹੁਤ ਸਾਰੇ ਯੂਰਪ ਦੇ ਦੇਸ਼ ਆ, ਜਿੱਦਾਂ ਫਰਾਂਸ ਲਾ ਲਓ ਜਾਂ ਗ੍ਰੀਸ ਲਾ ਲਓ, ਪਹਿਲਾਂ ਹੀ ਬਹੁਤ ਸਾਰੇ ਕਰਜ਼ੇ ਦੀ ਮਾਰ ਕਰਕੇ ਉੱਥੇ ਜਿਹੜਾ ਅੰਦਰ ਉਹਨਾਂ ਦੇ ਵਿਦਰੋਹ ਆ ਉਹ ਚੱਲ ਰਹੇ ਆ, ਯੂਕੇ ਵਾਲੇ ਵੀ ਕਰ ਰਹੇ ਆ ਉੱਥੇ, ਹੈ ਨਾ, ਇਮੀਗ੍ਰਾਂਟਸ ਨੂੰ ਲੈ ਕੇ ਬਹੁਤ ਕੁਝ ਚੱਲ ਰਿਹਾ। ਸੋ ਆਲਰੇਡੀ ਜਿਹੜੇ ਯੂਰਪ ਦੇ ਬਹੁਤ ਸਾਰੇ ਦੇਸ਼ ਆ ਉੱਥੇ ਇਸ ਵੇਲੇ ਡਿਸਟਰਬੈਂਸ ਆ, ਇਹਦਾ ਹੀ ਫਾਇਦਾ ਜਿਹੜਾ ਰਸ਼ੀਆ ਲੈਣਾ ਚਾਹੁੰਦਾ ਆ। ਹੋ ਸਕਦਾ ਹੈ ਥੋੜੇ ਸਮੇਂ ਦੇ ਵਿੱਚ ਇਹ ਜਿਹੜਾ ਯੁੱਧ ਆ ਰਸ਼ੀਆ ਵਰਸਸ ਨਾਟੋ ਦੇਸ਼ ਇਹ ਸ਼ੁਰੂ ਹੋ ਸਕਦਾ ਆ। ਮਤਲਬ ਕੋਈ ਇਹਦੇ ਵਿੱਚ ਗਾਰੰਟੀ ਨਹੀਂ ਗੀ, ਪਰ ਇਹਦੇ ਚਾਂਸਸ ਜਿਸ ਹਿਸਾਬ ਨਾਲ ਇਸ ਵੇਲੇ ਬਣ ਰਹੇ ਆ, ਸੋ ਇਹ ਚੀਜ਼ ਹੋ ਸਕਦੀ ਆ। ਜੇ ਕਹਿ ਦਾਂ ਕਿ ਇਹਦੇ ਪਿੱਛੇ ਅਮਰੀਕਾ ਵਾਲੇ ਆਊਗੇ ਤਾਂ ਪਹਿਲਾਂ ਹੀ ਉਹਨੇ ਕਹਿ ਦਿੱਤਾ ਇਹ ਟਰੰਪ ਨੇ ਕਿ ਇਹ ਤੁਹਾਡੇ ਜਿਹੜੇ ਯੂਰਪ ਦੇ ਦੇਸ਼ ਆ ਇਹਨਾਂ ਦੀ ਲੜਾਈ ਆ, ਜੇ ਤੁਸੀਂ ਅਮਰੀਕਾ ਤੋਂ ਕੋਈ ਹੈਲਪ ਭਾਲਦੇ ਆ ਤਾਂ ਉਹ ਨਹੀਂ ਮਿਲੂਗੀ। ਹਾਂ, ਅਮਰੀਕਾ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਕਦੀ ਲੜਾਈ ਲੱਗੂਗੀ ਤਾਂ ਫੇਰ ਉਹ ਹੈਲਪ ਲਈ ਆਊਗੇ। ਐਂਡਲੇ ਸਮੇਂ ਤੇ ਆਉਂਦੇ ਹੁੰਦੇ ਆ, ਤੁਹਾਨੂੰ ਪਤਾ ਹੀ ਆ, ਪਹਿਲਾਂ ਉਹ ਜ਼ੋਰ ਲਵਾਊਗਾ ਪੂਰੇ ਇਹਨਾਂ ਦੇਸ਼ਾਂ ਦਾ। ਵਰਲਡ ਵਾਰ 2 ਦੇ ਵਿੱਚ ਵੀ ਤੁਹਾਨੂੰ ਪਤਾ ਹੀ ਆ ਬਹੁਤ ਇੱਥੇ ਘਾਣ ਹੋਇਆ ਸੀਗਾ। ਜਿਹੜੇ ਜ਼ਿਆਦਾਤਰ ਯਹੂਦੀ ਸੀਗੇ, ਅੱਧੀ ਪਰਸੈਂਟ ਜਿਹੜੇ ਯਹੂਦੀ ਸੀਗੇ ਉਹ ਪੋਲੈਂਡ ਦੇ ਵਿੱਚ ਹੀ ਰਹਿੰਦੇ ਸੀਗੇ। ਹਿਟਲਰ ਨੇ ਮਾਰ ਮੂਰ ਕੇ ਭਜਾਏ ਸੀਗੇ, ਜਿਹਦੇ ਨਾਲ ਇਜ਼ਰਾਈਲ ਦੇ ਵਿੱਚ ਜਾ ਕੇ ਬਸੇ ਸੀਗੇ। ਸੋ ਇਹ ਇਸ ਲਈ ਜਿਹੜਾ ਹੁਣ ਇਹ ਪੋਲੈਂਡ ਵਾਲੇ ਆ ਉਹ ਕਹਿ ਰਿਹਾ ਕਿ ਇਹ ਸਾਡੀ ਸਿਕਿਉਰਿਟੀ ਮਾੜੀ ਜਿਹੀ ਕਰੋ ਤੁਸੀਂ, ਕਿਤੇ ਦੁਬਾਰਾ ਉਹ ਵਾਲਾ ਕੰਮ ਨਾ ਹੋ ਜਾਏ ਤੇ ਰਸ਼ੀਆ ਵਾਲੇ ਇੱਧਰ ਨੂੰ ਚੜ੍ਹ ਕੇ ਨਾ ਆ ਜਾਣ। ਸੋ ਇਹ ਸਾਰਾ ਮਾਮਲਾ ਸੀਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਅੱਗੇ ਵੱਧਦਾ, ਕੀ ਇਹਦਾ ਨਤੀਜਾ ਨਿਕਲਦਾ, ਉਹ ਆਪਾਂ ਅਪਡੇਟ ਕਰਦੇ ਰਹਾਂਗੇ। ਜੇਕਰ ਜਾਣਕਾਰੀ ਵਧੀਆ ਲੱਗਦੀ ਹੁੰਦੀ ਆ, ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।